ਸੋਨੂੰ ਦੀ ਚਾਚੀ ਘਰ ਆ ਕੇ ਇਕੱਲੀ ਗੱਲਾਂ ਕਰਦੀ ਫਿਰਦੀ ਹੈ। ਕਹਿੰਦੀ ਹੈ, ਚੱਲ ਮੈਂ ਨਹੀਂ ਜਾਂਦੀ, ਉਹਨਾਂ ਨੇ ਤਾਂ ਮੈਨੂੰ ਲੈ ਕੇ ਨਹੀਂ ਜਾਣਾ, ਮੈਂ ਐਵੇਂ ਕਿਰਾਇਆ ਭਰਾਂ, ਗਾਂਹ ਦੀ ਗਾਂਹ ਤਾਂ ਵਿਆਹ ਹੈ, ਚੱਲ ਮੈਂ ਛੱਡ ਹੀ ਦਿੰਦੀ ਹਾਂ ਅਤੇ ਚੱਲ ਆਪਣਾ ਕੋਈ ਘਰ ਬੈਠ ਕੇ ਕੰਮ ਕਰਦੀ ਹਾਂ। ਜਦੋਂ ਉਹ ਆ ਕੇ ਬੈਠਦੀ ਤਾਂ ਉਸਦੇ ਮੁੰਡੇ ਦਾ ਫੋਨ ਆ ਜਾਂਦਾ ਹੈ ਤਾਂ ਉਹ ਪੁੱਛਦਾ ਹੈ, ਮੰਮੀ ਤੁਸੀਂ ਗਏ ਨਹੀਂ? ਕਹਿੰਦੀ ਹੈ ਕਿ ਉਹ ਮੈਨੂੰ ਲੈ ਕੇ ਨਹੀਂ ਗਏ, ਤਾਂ ਪਹਿਲਾਂ ਮੈਂ ਸੋਚਿਆ ਸੀ ਬੱਸ 'ਤੇ ਚਲੀ ਜਾਵਾਂ। ਉਹ ਕਹਿੰਦਾ ਨਹੀਂ, ਕਦੇ ਆਪਾਂ ਵੀ ਕਾਰ ਲੈ ਲਵਾਂਗੇ, ਇਹ ਕਾਰ ਦੀ ਆਕੜ ਕਰਦੇ ਹੈ। ਕਹਿੰਦੀ ਹਾਂ, ਇਹੀ ਗੱਲ ਹੈ, ਮੈਂ ਤਾਂ ਹੀ ਨਹੀਂ ਗਈ। ਉੱਧਰ ਸੰਦੀਪ ਆਪਣਾ ਕੰਮ ਕਰ ਰਹੀ ਹੁੰਦੀ, ਜੀਤਾ ਤਿਆਰ ਹੋ ਕੇ ਆਉਂਦੀ ਹੈ ਤਾਂ ਉਸਨੂੰ ਬੋਲਣ ਲੱਗ ਜਾਂਦੀ ਹੈ। ਕਹਿੰਦੀ ਹੈ, ਤੂੰ ਜਾਣ ਬੁੱਝ ਕੇ ਮੇਰੇ ਉੱਤੇ ਘੱਟਾ ਪਾ ਰਹੀ ਹੈ। ਤਾਂ ਸੰਦੀਪ ਹੈਰਾਨ ਹੋ ਜਾਂਦੀ ਹੈ ਕਿ ਭਾਬੀ ਬੋਲਦੀ ਕਿਵੇਂ ਹੈ। ਫਿਰ ਆਪਣੇ ਪਤੀ ਨੂੰ ਬੋਲਣ ਲੱਗ ਜਾਂਦੀ ਹੈ ਅਤੇ ਆਪਣੇ ਬੇਟੇ ਨੂੰ ਅਤੇ ਸੰਦੀਪ ਨੂੰ ਕਹਿੰਦੀ, ਤੂੰ ਕੋਈ ਹੋਰ ਕੰਮ ਕਰ ਲਾ, ਇਹ ਛੱਡ ਦੇ। ਉਸ ਨੂੰ ਕੰਮ ਕਰਨ ਲਈ, ਪਸ਼ੂਆਂ ਦਾ ਕੰਮ ਕਰਨ ਲਈ ਭੇਜ ਦਿੰਦੀ ਹੈ। ਉਹ ਜਾਂਦੀ ਜਾਂਦੀ ਸੋਚਦੀ ਹੈ ਕਿ ਭਾਬੀ ਵਿੱਚ ਕਿੰਨਾ ਹੰਕਾਰ ਹੈ, ਮੇਰੇ ਵੀਰ ਨੇ ਕਿੰਨੀ ਸਿਰ 'ਤੇ ਚੜ੍ਹਾ ਕੇ ਰੱਖੀ ਹੋਈ ਹੈ। ਵੀਰ ਭਾਬੀ ਨੂੰ ਕੁਛ ਵੀ ਨਹੀਂ ਕਹਿੰਦਾ, ਇਹ ਆਪਣੇ ਆਪ ਨੂੰ ਬਹੁਤਾ ਕੁਛ ਸਮਝਦੀ ਹੈ। ਤਾਂ ਉਸ ਨੂੰ ਲੱਗਦਾ ਹੈ ਕਿ ਚਲੋ ਕੋਈ ਗੱਲ ਨਹੀਂ, ਅੱਜ ਇਹਨਾਂ ਦਾ ਟਾਈਮ ਹੈ, ਕਦੇ ਪਰਮਾਤਮਾ ਮੇਰਾ ਵੀ ਲੈ ਕੇ ਆਊਗਾ। ਇਹ ਸੋਚਦੀ ਸੋਚਦੀ ਉਹ ਤੁਰ ਜਾਂਦੀ ਹੈ। ਕਹਿੰਦੀ ਹੈ, ਚਲੋ ਮੈਂ ਆਪਣਾ ਕੰਮ ਕਰਦੀ ਹਾਂ। ਉੱਧਰ ਚਾਚੀ ਆਪਣਾ ਕੰਮ ਕਰ ਰਹੀ ਹੁੰਦੀ ਹੈ ਤਾਂ ਉਸਨੂੰ ਕਾਰ ਦੀਆਂ ਬਾਰੀਆਂ ਸੁਣ ਜਾਂਦੀਆਂ ਹਨ। ਕਹਿੰਦੀ, ਲੈ ਹੁਣ ਚੱਲੇ ਤਾਂ ਕਾਰ 'ਤੇ ਹੀ ਹੈ। ਉੱਧਰ ਜੀਤਾ ਚਾਚੀ ਨੂੰ ਬੁਲਾਉਣ ਆਉਂਦੀ ਹੈ। ਕਹਿੰਦੀ ਹੈ, ਚੱਲ ਲੈ ਜਾਂਦੇ ਹਾਂ ਚਾਚੀ ਤੈਨੂੰ। ਅਤੇ ਆ ਕੇ ਵੇਖਦੀ ਹੈ ਚਾਚੀ ਦੇ ਕੱਪੜੇ ਬਦਲ ਲਏ ਹੁੰਦੇ ਹੈ ਤਾਂ ਕਹਿੰਦੀ ਹੈ, ਚਾਚੀ ਤੁਸੀਂ ਤਾਂ ਕੱਪੜੇ ਵੀ ਬਦਲ ਲਏ, ਜਾਣਾ ਨਹੀਂ? ਤਾਂ ਚਾਚੀ ਕਹਿੰਦੀ ਹੈ, ਪਹਿਲਾਂ ਤਾਂ ਤੂੰ ਮੈਨੂੰ ਜਵਾਬ ਦੇ ਦਿੱਤਾ, ਹੁਣ ਤੂੰ ਮੈਨੂੰ ਲੈਣ ਆ ਗਈ। ਤਾਂ ਉਹ ਗੁੱਸੇ ਵਿੱਚ ਆ ਕੇ ਸੋਨੂੰ ਨੂੰ ਬੋਲਣ ਲੱਗ ਜਾਂਦੀ ਹੈ। ਕਹਿੰਦੀ ਹੈ ਕਿ ਤੁਹਾਡੇ ਤੋਂ ਵੀ ਕਾਰ ਬਾਹਰ ਤੱਕ ਲੈ ਕੇ ਨਹੀਂ ਆਂਦੀ ਗਈ। ਤਾਂ ਸੋ ਕਹਿੰਦੀ ਹੈ, ਤੁਹਾਡੀ ਚਾਚੀ ਨੇ ਜਵਾਬ ਦੇ ਦਿੱਤਾ, ਬਾਹਲੀ ਆਕੜ ਕਰਦੀ ਹੈ। ਐਵੇਂ ਗੱਲਾਂ ਕਰਦੇ ਜਾ ਰਹੇ ਹੁੰਦੇ ਹੈ। ਉੱਧਰ ਸੰਦੀਪ ਪਸ਼ੂਆਂ ਦਾ ਕੰਮ ਕਰ ਰਹੀ ਹੁੰਦੀ ਹੈ ਤਾਂ ਨਾਲੇ ਸੋਚਦੀ ਹੈ ਕਿ ਮੇਰੇ ਬੱਚੇ ਦਾ ਕੀ ਬਣੂਗਾ ਅੱਗੇ, ਉਹਦੇ ਭਵਿੱਖ ਬਾਰੇ ਮੈਂ ਕੀ ਕਰਾਂਗੀ। ਉੱਧਰ ਕਮਲ ਦੀ ਪਤਨੀ ਨੂੰ ਉਸਦੀ ਮੰਮੀ ਕਹਿੰਦੀ ਹੈ, ਮੈਂ ਮੁੰਡੇ ਨੂੰ ਲੈ ਕੇ ਆਉਣੀ ਹਾਂ। ਤਾਂ ਉਹ ਕਹਿੰਦੀ ਹੈ, ਨਹੀਂ ਮੰਮੀ, ਮੈਂ ਲੈ ਕੇ ਆਉਣੀ ਹਾਂ, ਤੁਸੀਂ ਇੱਥੇ ਬੈਠੋ, ਮੈਂ ਆਪਣਾ ਕੰਮ ਆ ਕੇ ਕਰ ਲਵਾਂਗੀ। ਤਾਂ ਉਹ ਹੈਰਾਨ ਹੋ ਜਾਂਦੀ ਹੈ ਕਿ ਇਹ ਤਾਂ ਕਦੇ ਲੈਣ ਹੀ ਨਹੀਂ ਗਈ, ਪਰ ਉਸਨੇ ਤਾਂ ਉਸਦੀ ਤਾਂ ਸਾਜ਼ਿਸ਼ ਹੁੰਦੀ ਹੈ ਇਸ ਕੰਮ ਵਿੱਚ ਵੀ। ਉਹ ਉਸਨੂੰ ਲੈਣ ਜਾਂਦੀ ਹੈ ਤਾਂ ਬਾਹਰ ਜਾ ਕੇ ਉਹ ਆਪਣੇ ਬੋਆਏਫਰੈਂਡ ਨਾਲ ਹੱਸ ਹੱਸ ਕੇ ਗੱਲਾਂ ਕਰਦੀ ਹੈ, ਹੱਸ ਹੱਸ ਕੇ ਗੱਲਾਂ ਕਰਦੀ ਉਸਨੂੰ ਕਹਿੰਦੀ ਹੈ ਕਿ ਹੁਣ ਮੈਨੂੰ ਮੌਕਾ ਮਿਲਿਆ ਸੀ ਤਾਂ ਮੈਂ ਫੋਨ ਲਾ ਲਿਆ, ਜਦੋਂ ਵੀ ਮੈਨੂੰ ਮੌਕਾ ਮਿਲੇਗਾ ਮੈਂ ਫੋਨ ਆਪ ਹੀ ਲਾਵਾਂਗੀ, ਤੁਸੀਂ ਮੈਨੂੰ ਫੋਨ ਨਹੀਂ ਲਾਉਣਾ। ਉਹ ਹੱਸ ਹੱਸ ਕੇ ਗੱਲਾਂ ਕਰ ਰਹੀ ਹੁੰਦੀ ਹੈ ਤਾਂ ਉਸਦੀ ਸੱਸ ਉਸਨੂੰ ਉੱਪਰੋਂ ਦੇਖ ਲੈਂਦੀ ਹੈ ਕਿ ਕਿਸੇ ਨਾਲ ਫੋਨ 'ਤੇ ਗੱਲਾਂ ਕਰ ਰਹੀ ਹੈ। ਫਿਰ ਕਹਿੰਦੀ ਹੈ, ਚਲੋ ਰੱਖੋ ਫੋਨ, ਹੁਣ ਮੇਰਾ ਬੇਟਾ ਆ ਗਿਆ, ਮੈਂ ਉਸ ਨੂੰ ਲੈ ਜਾਵਾਂ। ਆਪਣੇ ਬੱਚੇ ਨੂੰ ਲੈ ਕੇ ਜਦੋਂ ਉੱਪਰ ਜਾਂਦੀ ਹੈ ਤਾਂ ਉਸਦੀ ਸੱਸ ਉਸਨੂੰ ਪੁੱਛਦੀ ਹੈ ਕਿ ਤੂੰ ਕਿਸ ਨਾਲ ਗੱਲਾਂ ਕਰ ਰਹੀ ਸੀ? ਤਾਂ ਪਹਿਲਾਂ ਉਸਨੂੰ ਗੱਲ ਨਹੀਂ ਆਉਂਦੀ, ਫਿਰ ਉਹ ਕਹਿੰਦੀ ਹੈ ਕਿ ਕਿਸੇ ਬੈਂਕ ਵਾਲੀ ਦਾ ਫੋਨ ਸੀ ਮੰਮੀ, ਮੈਂ ਉਸ ਨਾਲ ਗੱਲਾਂ ਕਰ ਰਹੀ ਸੀ, ਉਹ ਤਾਂ ਬਸ ਐਵੇਂ ਹੀ ਕਰੀ ਜਾਂਦੀ ਸੀ। ਉੱਧਰ ਸੰਦੀਪ ਕਹਿੰਦੀ ਹੈ ਕਿ ਅੱਜ ਤਾਂ ਭਾਬੀ ਘਰ ਹੈ ਨਹੀਂ, ਮੈਂ ਗੁਰਮੀਤ ਦਾ ਬੈਗ ਵਧੀਆ ਸਰਫ ਨਾਲ ਧੋ ਲੈਂਦੀ ਹਾਂ, ਨਹੀਂ ਤਾਂ ਉਹਨੇ ਮੈਨੂੰ ਧੋਣ ਨਹੀਂ ਦੇਣਾ। ਤਾਂ ਉਹ ਉਸਨੂੰ ਉਸਦਾ ਬੈਗ ਧੋਣ ਲਈ ਬੈਠ ਜਾਂਦੀ ਹੈ। ਤਾਂ ਉੱਧਰੋਂ ਚਾਚੀ ਸੋਚਦੀ ਹੈ ਕਿ ਹੁਣ ਤਾਂ ਜੀਤਾ ਘਰ ਰਹੀ, ਮੈਂ ਸੰਦੀਪ ਕੋਲ ਜਾਂਦੀ ਹਾਂ ਅਤੇ ਉਸਨੂੰ ਕੁਛ ਸਿਖਾ ਕੇ ਆਉਂਦੀ ਹਾਂ। ਉਹ ਆ ਜਾਂਦੀ ਹੈ, ਸੰਦੀਪ ਕੋਲ ਗੱਲਾਂ ਕਰਨ ਲੱਗ ਜਾਂਦੀ ਹੈ, ਕਹਿੰਦੀ ਹੈ ਕਿ ਤੈਨੂੰ ਵੀ ਨਹੀਂ ਲੈ ਕੇ ਗਏ? ਤਾਂ ਸੰਦੀਪ ਪਹਿਲਾਂ ਉਸ ਦੀਆਂ ਗੱਲਾਂ ਵਿੱਚ ਨਹੀਂ ਆਉਂਦੀ, ਕਹਿੰਦੀ ਹੈ ਕਿ ਕਿਸੇ ਨੇ। ਤਾਂ ਉਸ ਦੀ ਚਾਚੀ ਕਹਿੰਦੀ ਹੈ ਕਿ ਤੈਨੂੰ ਤਾਂ ਲਿਜਾ ਹੀ ਸਕਦੇ ਸੀ। ਉਹ ਕਹਿੰਦੀ, ਚਾਚੀ ਇੱਥੇ ਤਾਂ ਕੋਈ ਵੀ ਨਹੀਂ ਭਲਾ, ਸਾਰੇ ਮੇਰੇ ਨਾਲ ਹੀ ਐਵੇਂ ਕਰਦੇ ਹੈ, ਤੂੰ ਵੀ ਤਾਂ ਮੇਰੀ ਭਾਬੀ ਨੂੰ ਸਿਖਾ ਕੇ ਭੇਜ ਦਿੱਤਾ ਮੇਰੇ ਖਿਲਾਫ ਅਤੇ ਉਹ ਮੈਨੂੰ ਇੰਨਾ ਇੰਨਾ ਕੁਛ ਬੋਲੇ, ਹੁਣ ਮੈਨੂੰ ਬਹੁਤ ਹੀ ਬੁਰਾ ਲੱਗਦਾ ਹੈ, ਮੈਂ ਆਪਣੇ ਭਰਾ ਨਾਲ ਅੱਖਾਂ ਕਿਵੇਂ ਮਿਲਾਵਾਂ? ਤਾਂ ਉਸਦੀ ਚਾਚੀ ਕਹਿੰਦੀ ਹੈ, ਨਹੀਂ ਪੁੱਤ, ਮੈਂ ਤਾਂ ਤੇਰੀ ਚਾਚੀ ਹਾਂ, ਇਹ ਭਰਜਾਈਆਂ ਤਾਂ ਬਾਹਰੋਂ ਆਈਆਂ ਹੁੰਦੀਆਂ ਹਨ, ਤੂੰ ਉਸ ਨਾਲ ਆਪਣੇ ਘਰ ਵਿੱਚ ਰੋਹਬ ਨਾਲ ਰਹਿ, ਤੂੰ ਇੰਨੇ ਪੈਸੇ ਦਿੱਤੇ ਹੈ ਇਹਨਾਂ ਨੂੰ ਅਤੇ ਤੂੰ ਉਹਨਾਂ ਤੋਂ ਡਰ ਕੇ ਕਿਉਂ ਰਹਿੰਦੀ ਹੈ? ਕਹਿੰਦੀ, ਹੁਣ ਜਦੋਂ ਜੀਤਾ ਆਈ ਤਾਂ ਮੇਰੀ ਮੂੰਹ 'ਤੇ ਗੱਲ ਕਰਵਾਈ, ਮੈਂ ਤਾਂ ਇੰਨੀਆਂ ਗੱਲਾਂ ਕੀਤੀਆਂ ਵੀ ਨਹੀਂ ਸੀ ਜਿੰਨੀਆਂ ਉਹਨਾਂ ਨੇ ਤੈਨੂੰ ਸੁਣਾ ਦਿੱਤੀਆਂ। ਤਾਂ ਸੰਦੀਪ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਚਾਚੀ, ਮੈਂ ਗੱਲ ਕਰਾਂਗੀ, ਪਰ ਮੈਨੂੰ ਆਪਣੇ ਬੱਚੇ ਦੇ ਭਵਿੱਖ ਦੀ ਫਿਕਰ ਹੈ, ਮੈਨੂੰ ਐਂ ਹੈ ਮੇਰਾ ਤਾਂ ਕੋਈ ਨਹੀਂ, ਮੇਰੇ ਬੇਟੇ ਦਾ ਕੀ ਬਣੂਗਾ, ਬੇਟੀ ਦਾ ਕੀ ਬਣੂਗਾ? ਤਾਂ ਉਸਦੀ ਚਾਚੀ ਉੱਠ ਕੇ ਤੁਰ ਜਾਂਦੀ ਹੈ ਤਾਂ ਉਹ ਆਪਣਾ ਕੰਮ ਕਰਨ ਲੱਗ ਜਾਂਦੀ ਹੈ। ਉੱਧਰ ਪਿੰਕੀ ਆਪਣੇ ਬੇਟੇ ਦੀ ਡਰੈਸ ਉਤਾਰਨ ਲੱਗ ਜਾਂਦੀ ਹੈ। ਹੁਣ ਦੇਖਦੇ ਹਾਂ ਅਗਲੇ ਐਪੀਸੋਡ ਵਿੱਚ ਸੰਦੀਪ ਆਪਣੇ ਭਰਾ ਭਾਬੀ ਨਾਲ ਗੱਲ ਕਰਦੀ ਹੈ, ਚਾਚੀ ਦੇ ਮੂੰਹ 'ਤੇ ਕਲੀਅਰ ਕਰਾਉਂਦੀ ਹੈ ਜਾਂ ਨਹੀਂ, ਅਤੇ ਉੱਧਰ ਪਿੰਕੀ ਅਗਲਾ ਡਿਸੀਜ਼ਨ ਕੀ ਲੈਂਦੀ ਹੈ, ਕਮਲ ਨੂੰ ਨਾਲ ਰਹਿਣਾ ਚਾਹੁੰਦੀ ਹੈ ਜਾਂ ਨਹੀਂ। ਦੇਖਦੇ ਹਾਂ ਅਗਲੇ ਪਾਰਟ ਵਿੱਚ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਇੱਕ ਨਵੀਂ ਸੀਰੀਜ਼ ਵੀ ਸ਼ੁਰੂ ਕਰਦੇ ਹਾਂ ਜਲਦ ਹੀ, ਇਸ ਕਰਕੇ please subscribe my channel for more updates.